ਹਾਂਜੀ ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਠੀਕ ਠਾਕ ਹੋ? ਹਾਂਜੀ। ਕੱਲ ਆਪਾਂ ਇੱਕ ਖੇਡ ਪਿਟਾਰਾ ਦੇ ਵਿੱਚੋਂ ਖੇਡ ਵਿਧੀਆਂ ਕਰ ਰਹੇ ਹਾਂ। ਕੱਲ ਆਪਾਂ ਕਿਹੜੀ ਵਿਧੀ ਕਰੀ ਸੀ? ਸ਼ਾਬਾਸ਼, ਤੁਹਾਨੂੰ ਯਾਦ ਆ ਬਈ, ਹੈ ਨਾ? ਸੋਚ ਸੋਚ ਸੂਚੀ ਵਿਧੀ, ਜਿਹਦੇ ਨਾਲ ਆਪਾਂ ਕੁਝ ਗੱਲਾਂ ਸੋਚੀਆਂ ਸੀ, ਹੈ ਨਾ? ਤੇ ਅੱਜ ਆਪਾਂ ਇੱਕ ਹੋਰ ਨਵੀਂ ਵਿਧੀ ਸ਼ੁਰੂ ਕਰਨ ਜਾ ਰਹੇ ਹਾਂ, ਅਵਾਜ਼ਾਂ ਦੀਆਂ ਖੇਡਾਂ। ਅਵਾਜ਼ਾਂ ਦੀਆਂ ਖੇਡਾਂ, ਇਹਦਾ ਮਤਲਬ ਹੁੰਦਾ ਹੈ ਕਿ ਜਿੰਨੇ ਵੀ ਆਪਾਂ ਸ਼ਬਦ ਬੋਲਦੇ ਹਾਂ ਆਪਣੀ ਆਮ ਜ਼ਿੰਦਗੀ ਦੇ ਵਿੱਚ, ਤੁਸੀਂ ਘਰੇ ਰਹਿੰਦੇ ਹੋ, ਸਕੂਲ 'ਚ ਆਏ, ਹੈ ਨਾ, ਤੁਸੀਂ ਕੁਝ ਨਾ ਕੁਝ, ਕੋਈ ਨਾ ਕੋਈ ਸ਼ਬਦ ਬੋਲਦੇ ਰਹਿੰਦੇ ਹੋ, ਉਹ ਸ਼ਬਦਾਂ ਦੀਆਂ ਆਵਾਜ਼ਾਂ ਹੁੰਦੀਆਂ ਨੇ। ਆਪਾਂ ਉਹ ਵਿਧੀ ਰਾਹੀਂ ਅੱਜ ਆਪਾਂ ਆਵਾਜ਼ਾਂ ਸਿੱਖਾਂਗੇ ਕਿ ਆਵਾਜ਼ਾਂ ਕਿਵੇਂ ਬਣਦੀਆਂ ਨੇ। ਮੈਂ ਤੁਹਾਨੂੰ ਕੋਈ ਇੱਕ ਸ਼ਬਦ ਬੋਲ ਰਿਹਾ, ਤੁਸੀਂ ਉਹਦੀਆਂ ਆਵਾਜ਼ਾਂ ਦੱਸਣੀਆਂ, ਠੀਕ ਹੈ? ਦੱਸੋਗੇ? ਮੈਂ ਤੁਹਾਨੂੰ ਇੱਕ ਸ਼ਬਦ ਬੋਲਿਆ ਬਾਲਕ, ਤਾਂ ਤੁਸੀਂ ਇਹਦੇ ਜਿਹੜੀ ਆਵਾਜ਼ਾਂ ਨੇ ਉਹ ਦੱਸਣੀਆਂ ਨੇ। ਕਿਹਨੂੰ ਕਿਹਨੂੰ ਪਤਾ ਹੈ? ਹਾਂਜੀ, ਕਿਆ ਬਾਤ ਆ, ਸਾਰਿਆਂ ਨੂੰ ਪਤਾ ਵੀ, ਬਹੁਤ ਵਧੀਆ ਗੱਲ ਆ ਨਾ। ਘਰੋਂ ਸਿੱਖ ਕੇ ਆਏ ਹੋ? ਹਾਂਜੀ ਹਾਂਜੀ। ਜਸ਼ਨ ਬੇਟਾ ਦੱਸੋ, ਬਾਲਕ ਦੀਆਂ ਆਵਾਜ਼ਾਂ ਕਿਹੜੀਆਂ ਕਿਹੜੀਆਂ, ਉੱਚੀ ਬੋਲ ਕੇ ਦੱਸਿਓ। ਵੈਰੀ ਗੁੱਡ, ਬਹੁਤ ਵਧੀਆ। ਬਾ ਲ ਕ, ਬਾਲਕ, ਬਾਲਕ ਬਣ ਗਿਆ ਨਾ। ਹੁਣ ਜੇਕਰ ਆਪਾਂ ਇਹਦੇ ਨਾਲ ਜਿਹੜੇ ਬੱਬਾ ਹੈਗਾ ਹਨਾ, ਬੱਬੇ ਦੇ ਨਾਲ ਇੱਕ ਚੀਜ਼ ਲੱਗੀ ਹੋਈ ਆ, ਉਹਨੂੰ ਆਪਾਂ ਕੀ ਕਹਿੰਦੇ ਆ? ਬੱਬੇ ਦੇ ਨਾਲ, ਬੱਬੇ ਦੇ ਨਾਲ ਕੀ ਲੱਗਿਆ ਹੋਇਆ? ਕੰਨਾ। ਕੰਨਾ ਕੀ ਹੈ? ਹਾਂ, ਲਗਾ ਮਾਤਰਾ ਲੱਗੀ ਹੋਈ ਹੈ ਕੰਨੇ ਦੀ। ਉਹਦੀ ਕੰਨੇ ਦੀ ਆਵਾਜ਼ ਕਿਹੜੀ ਹੁੰਦੀ ਆ? ਆ। ਇਸ ਕਰਕੇ ਬਾ ਲ ਕ, ਤਾਂਹੀਓ ਬਣ ਗਿਆ ਬਾਲਕ। ਜਿਹੜੀ ਆਪਾਂ ਕੰਨੇ ਦੀ ਮਾਤਰਾ, ਜਸ਼ਨ ਬੇਟਾ ਬੈਠੋ, ਜੇ ਕੰਨੇ ਦੀ ਮਾਤਰਾ ਆਪਾਂ ਹਟਾ ਕੇ ਕਿਤੇ ਹੋਰ ਲਗਾ ਦਈਏ, ਉਹਦੇ ਨਵਾਂ ਸ਼ਬਦ ਬਣ ਜਾਏਗਾ? ਵੈਰੀ ਗੁੱਡ, ਬਿਲਕੁਲ ਨਵਾਂ ਸ਼ਬਦ ਬਣ ਜਾਏਗਾ। ਨਵਾਂ ਸ਼ਬਦ ਬਣਾ ਕੇ ਦਿਖਾਓ, ਬਣਾਓ ਕੋਈ ਨਵਾਂ ਸ਼ਬਦ।